ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਪੰਜਾਬ ਦੇ ਵਿੱਚ ਅੱਜ ਦੀ ਤਰੀਕ 'ਚ ਹਰ ਪਾਸੇ ਧਰਨੇ, ਪ੍ਰਦਰਸ਼ਨ, ਇੱਕ ਅਨਰੈਸਟ ਦੀ ਸਿਚੁਏਸ਼ਨ ਜਿਹੜੀ ਹੈ ਨਾ ਉਹ ਬਣੀ ਹੋਈ ਹੈ। ਕਿਸਾਨ ਜਿਹੜੇ ਆ ਉਹ ਅੱਜ ਮਿਲਣਾ ਚਾਹੁੰਦੇ ਸੀਗੇ, ਮੁਲਾਕਾਤ ਰੱਖੀ ਸੀ 4 ਵਜੇ, ਕਹਿੰਦੇ ਅਸੀਂ ਜਾਣਾ ਹੀ ਨਹੀਂ, ਕਹਿੰਦੇ ਸਾਨੂੰ ਭਰੋਸਾ ਹੀ ਹੈ ਨਹੀਂ ਵੀ ਮੁੱਖ ਮੰਤਰੀ ਕਿਤੇ ਗ੍ਰਿਫਤਾਰ ਨਾ ਕਰ ਲੈਣ, ਜਿੱਦਾਂ ਦੀ ਕਾਰਵਾਈ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਾਈ ਗਈ। ਵਿਧਾਨ ਸਭਾ ਦੇ ਵਿੱਚ ਕੁਲਤਾਰ ਸੰਧਵਾਂ ਤੇ ਪ੍ਰਗਟ ਸਿੰਘ ਆਹਮੋ ਸਾਹਮਣੇ ਹੋ ਜਾਂਦੇ ਆ। ਖੈਰ, ਵਿਧਾਨ ਸਭਾ ਦਾ ਜਦੋਂ ਸੈਸ਼ਨ ਚੱਲਦਾ ਇਦਾਂ ਹੀ ਹੁੰਦਾ, ਪਰ ਕਾਂਗਰਸ ਦੀ ਕੁਝ ਮਹਿਲਾ ਵਰਕਰ ਜਿਹੜੇ ਆ ਉਹ ਪ੍ਰਦਰਸ਼ਨ ਕਰਦੇ ਆ ਵੀ ਸਾਡਾ 1000 ਰੁਪਈਆ ਕਿੱਥੇ ਆ। ਇਹਦੇ ਨਾਲ ਹੀ ਪੱਟੀ ਸਾਹਿਬ, ਪੰਥਕ ਸਿਆਸਤ ਦੇ ਵਿੱਚ ਵੀ ਹਿਲਜੁਲ ਜਿਹੜੀ ਆ ਉਹ ਵਧੀ ਹੋਈ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਨਵੀਆਂ ਕਨਸੋਆਂ ਸਾਹਮਣੇ ਆ ਰਹੀਆਂ ਵੀ ਹੋ ਸਕਦਾ 28 ਮਾਰਚ ਤੱਕ ਇਹਨਾਂ ਨੂੰ ਬਦਲ ਦਿੱਤਾ ਜਾਵੇ। ਸੋ ਪੱਟੀ ਸਾਹਿਬ, ਪੂਰੇ ਪੰਜਾਬ ਦੇ ਵਿੱਚ ਇਸ ਵਕਤ ਜਿਹੜੀ ਆ ਉਹ ਹਿਲਜੁਲ ਵਧੀ ਹੋਈ ਆ। ਪੂਰਾ ਪੰਜਾਬ ਹੀ ਲਗਭਗ ਇਦਾਂ ਲੱਗਦਾ ਸੜਕਾਂ ਤੇ ਆ, ਪੂਰਾ ਪੰਜਾਬ ਹੀ ਇਦਾਂ ਲੱਗਦਾ ਵੀ ਉਹ ਜਿਵੇਂ ਨਾ ਖੁਸ਼ ਆ। ਉਧਰ ਦੂਜੇ ਪਾਸੇ ਹਰਿਆਣੇ ਵਾਲਿਆਂ ਨੇ ਵੀ ਪੰਜਾਬ ਵਾਲੀਆਂ ਬੱਸਾਂ ਰੋਕ ਲਈਆਂ, ਉਹਨਾਂ ਨੇ ਉੱਤੇ ਭਾਰਤ ਮਾਤਾ ਦੀ ਤਸਵੀਰ ਜਿਹੜੀ ਆ ਉਹ ਲਗਾ ਦਿੱਤੀ ਆ। ਸੋ ਪੱਟੀ ਸਾਹਿਬ, ਕਿਵੇਂ ਦੇਖਦੇ ਹੋ ਜੋ ਸਥਿਤੀ ਪੰਜਾਬ ਦੀ ਬਣੀ ਹੋਈ ਆ? ਕਿਸਾਨ ਆਪਣੇ ਹੀ ਮੁੱਖ ਮੰਤਰੀ ਤੋਂ ਨਾਰਾਜ਼ ਨੇ, ਕਹਿੰਦੇ ਵੀ ਸਾਨੂੰ ਤੇ ਡਰ ਲੱਗਦਾ ਵੀ ਕਿਤੇ ਗ੍ਰਿਫਤਾਰ ਨਾ ਕਰ ਲੈਣ।
ਪਹਿਲੀ ਗੱਲ ਤੇ ਇਹ ਆ ਵੀ ਜਿਹੜੀ ਕਿਸਾਨਾਂ ਦਾ ਹਮਲਾ ਹੋਇਆ ਵਾ, ਜਿਹੜੇ ਉਹਨਾਂ ਦਾ ਧਰਨਾ ਚੁਕਾਇਆ ਗਿਆ, ਉਸ ਧਰਨੇ ਦੇ ਵਿੱਚ ਲੋਕ ਬਹੁਤੇ ਹੱਕ 'ਚ ਨਹੀਂ ਸਨ। ਉਹ ਧਰਨੇ ਨੂੰ ਲੈ ਕੇ ਲੋਕ ਖਫਾ ਸਨ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਜਿਹੜੇ ਸਾਡੇ ਪੰਜਾਬ ਦੇ ਵਪਾਰੀ ਤੇ ਸਨਅਤਕਾਰ, ਉਹ ਕਹਿੰਦੇ ਵੀ ਸਾਡਾ ਪਿਛਲੇ 13 ਮਹੀਨਿਆਂ ਦੇ ਵਿੱਚ 20,000 ਕਰੋੜ ਰੁਪਏ ਦਾ ਨੁਕਸਾਨ ਹੋਇਆ ਵਾ। 60% ਵਪਾਰ ਜਿਹੜਾ ਵਾ ਉਹਨੂੰ ਚੂਨਾ ਲੱਗਾ ਵਾ। ਉਹ ਕਹਿੰਦੇ ਹਰਿਆਣੇ ਨੂੰ 4 ਗੁਣਾ ਵੱਧ ਫਾਇਦਾ ਹੋਇਆ ਤੇ ਸਾਡਾ ਜਿਹੜਾ ਵਾ ਇੰਡਸਟਰੀ ਜਿਹੜੀ ਆ ਇੱਥੋਂ ਸ਼ਿਫਟ ਹੋ ਕੇ ਦੂਜੀਆਂ ਸਟੇਟਾਂ 'ਚ ਜਾ ਰਹੀ ਹੈ। ਤੁਹਾਨੂੰ ਪਤਾ ਹੋਏਗਾ 2007 ਦੇ ਵਿੱਚ ਜਦੋਂ ਪੰਜਾਬ 'ਚ ਬਾਦਲ ਸਰਕਾਰ ਸੀਗੀ ਤੇ ਕੇਂਦਰ ਦੇ ਵਿੱਚ ਬਕਾਇਦਾ ਤੌਰ ਤੇ ਬੀਜੇਪੀ ਸਰਕਾਰ ਸੀ, ਅਲਾਇੰਸ ਸਰਕਾਰ ਸੀ ਅਕਾਲੀਆਂ ਦੀ, ਤੇ ਤਤਕਾਲੀ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਸੀ ਵੀ ਪਹਾੜੀ ਖੇਤਰ ਦੇ ਵਿੱਚ ਜੇ ਕੋਈ ਜਾ ਕੇ ਇੰਡਸਟਰੀ ਲਾਉਂਦਾ ਤੇ ਉਹਨੂੰ 25 ਸਾਲ ਵਾਸਤੇ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਦੇਣਾ ਪਊਗਾ। ਸਾਡੀ ਬਹੁਤ ਸਾਰੀ ਇੰਡਸਟਰੀ ਜਿਹੜੀ ਸੀ ਇੱਥੋਂ ਸ਼ਿਫਟ ਹੋ ਕੇ ਬੱਦੀ ਹਿਮਾਚਲ ਚਲੀ ਗਈ ਸੀਗੀ। ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਜਾਂ ਸਾਡੀ ਸਰਕਾਰ ਨੇ ਉੱਤੇ ਕੋਈ ਵੀ ਨਹੀਂ ਪਾਇਆ ਵੀ ਸਾਡੀ ਇੱਕ ਸਟੇਟ ਜਿਹੜੀ ਆ ਖੜਕ ਭੁਜਾ ਦੀ ਸਟੇਟ ਆ, ਸਾਡੀ ਬਾਰਡਰ ਸਟੇਟ ਆ, ਸਾਨੂੰ ਬਰਬਾਦ ਕਰਦੇ ਕਿਉਂ ਤੋਲਿਆ ਤੁਸੀਂ, ਸਾਨੂੰ ਵੀ ਹਿਮਾਚਲ ਦੀਆਂ ਸਹੂਲਤਾਂ ਦੇ ਦਿਓ। ਜੇ ਉਹ ਦੇ ਦਿੰਦੇ, ਕਹਿ ਦਿੰਦੇ, ਰੌਲਾ ਪਾਉਂਦੇ, ਮਿਲ ਜਾਂਦੀਆਂ ਤੇ ਸਾਡੀ ਸ਼ਾਇਦ ਇੰਡਸਟਰੀ ਉਦੋਂ ਸ਼ਿਫਟ ਨਾ ਹੁੰਦੀ। ਹੁਣ ਜਦੋਂ ਦੇ ਆ ਕਿਸਾਨ ਉੱਠੇ ਨੇ, ਇਕੱਲੇ ਕੀ ਗੱਲ ਕਿਸਾਨਾਂ ਦੀਆਂ ਮੁਸ਼ਕਲਾਂ, ਬਾਕੀ ਕਿਸੇ ਦੀਆਂ ਮੁਸ਼ਕਲਾਂ ਨਹੀਂ?
ਅਸੀਂ ਇਸ ਗੱਲ ਦੇ ਹੱਕ 'ਚ ਵੀ ਕਿਸਾਨਾਂ ਦੇ ਮਸਲੇ ਸਰਕਾਰ ਨੂੰ ਹੱਲ ਕਰਨੇ ਚਾਹੀਦੇ ਆ। ਕਹਿੰਦੇ ਹੁੰਦੇ ਆ ਵੀ ਜਿਹੜਾ ਜੱਟ ਹੈ ਨਾ ਜੱਟ, ਉਹਦੇ ਵਰਗਾ ਕੋਈ ਫੱਕਰ ਨਹੀਂ ਜੋ 'ਚ ਹਉਮੈ ਨਾ ਹੋਵੇ। ਤੇ ਜ਼ਮੀਨ ਵੇਖ ਕੇ ਤੇ ਫਸਲ ਵੇਖ ਕੇ ਜੋ ਹਉਮੈ ਚ ਆਉਂਦਾ ਨਾ, ਉਦੋਂ ਮਾਰਿਆ ਜਾਂਦਾ ਉਹ। ਇਸ ਕਰਕੇ ਅੱਜ ਵੀ ਜੱਟ ਨੂੰ, ਜਿਹੜੇ ਕਿਸਾਨ ਨੂੰ ਆਮ ਤੌਰ ਤੇ ਕਿਹਾ ਜਾਂਦਾ ਇਹ ਅੰਨਦਾਤਾ ਵਾ। ਕੀ ਅੰਨਦਾਤੇ ਦਾ ਇਹ ਅਸਰ ਕੀਤਾ ਜਾਂਦਾ ਵਾ? 13 ਮਹੀਨਿਆਂ ਤੋਂ ਜਿਸ ਤਰੀਕੇ ਨਾਲ ਉਹਨਾਂ ਨੇ ਬਾਰਡਰ ਮੱਲਿਆ ਸੀਗਾ, ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਨੇ ਬਾਰਡਰ ਬੰਦ ਕੀਤਾ ਸੀਗਾ, ਉਹਦੇ 'ਚ ਕਿਸਾਨ ਵੀ ਬਰਾਬਰ ਦੇ ਦੋਸ਼ੀ ਨੇ। ਜੇ ਕਿਸਾਨ ਉੱਥੇ ਮੋਰਚਾ ਨਾ ਲਾਉਂਦੇ, ਤੁਹਾਨੂੰ ਪਤਾ ਹੋਏ ਜੋਗਿੰਦਰ ਸਿੰਘ ਉਗਰਾਹਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਪੰਧੇਰ ਸਾਹਿਬ ਸਾਰੇ ਕੰਮ ਧਰਨਿਆਂ ਤੇ ਮੁਜ਼ਾਹਰਿਆਂ ਨਾਲ ਨਹੀਂ ਹੁੰਦੇ।
ਹੂੰ
ਕਈ ਗੱਲਾਂ, ਕਈ ਜਿਹੜੇ ਮਾਮਲੇ ਆਪਸੀ ਗੱਲਬਾਤ ਲਈ ਵੀ ਸੋਲਵ ਹੋ ਜਾਂਦੇ ਆ। ਕਹਿੰਦੇ ਧਰਨੇ ਮੁਜ਼ਾਹਰੇ ਅਸੀਂ ਵੀ ਕਰਦੇ ਹਾਂ, ਅਸੀਂ ਵੀ ਰੌਲਾ ਪਾਉਂਦੇ ਹਾਂ, ਲੇਕਿਨ ਸਾਡਾ ਇਹ ਫੰਡਾ ਨਹੀਂ ਹੁੰਦਾ ਵੀ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਕੇ ਤੇ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਅਸੀਂ ਡੀਸੀ ਦਾ ਘਰ ਘੇਰਦੇ ਹਾਂ, ਅਸੀਂ ਬਕਾਇਦਾ ਤੌਰ ਤੇ ਐਮਐਲਏ ਦਾ ਘੇਰਦੇ ਹਾਂ, ਅਸੀਂ ਮੰਤਰੀ ਦਾ ਘੇਰਦੇ ਹਾਂ। ਸੜਕਾਂ ਤੁਸੀਂ ਜ਼ਿਆਦਾ ਬੰਦ ਨਹੀਂ ਕਰ ਸਕਦੇ। ਭਾਰਤ ਦੀ ਸੁਪਰੀਮ ਕੋਰਟ ਨੇ ਵੀ ਕਿਸਾਨਾਂ ਨੂੰ ਕਿਹਾ ਸੀਗਾ, ਠੀਕ ਹੈ ਤੁਹਾਡਾ ਇਹ ਫੰਡਾਮੈਂਟਲ ਰਾਈਟ ਹੈ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਲੇਕਿਨ ਲੰਮੇ ਸਮੇਂ ਤੱਕ ਤੁਸੀਂ ਸੜਕਾਂ ਤੇ ਹੋਰ ਅਦਾਰੇ ਨਹੀਂ ਰੋਕ ਸਕਦੇ ਤੁਸੀਂ। ਇਹਦੇ ਵਿੱਚ 13 ਮਹੀਨਿਆਂ ਤੋਂ ਕਿਸਾਨ ਬੈਠੇ ਸੀਗੇ, ਇਹਨਾਂ ਦੀ ਮੀਟਿੰਗ ਕੇਂਦਰ ਦੇ 3 ਮੰਤਰੀਆਂ ਨਾਲ ਚੰਡੀਗੜ੍ਹ ਚੱਲ ਰਹੀ ਸੀਗੀ। ਉਸ ਮੀਟਿੰਗ ਦੇ ਵਿੱਚ ਪਹਿਲਾਂ ਤੇ ਫੈਸਲਾ ਕੋਈ ਨਹੀਂ ਹੋਇਆ। ਮੁੜ ਕੇ ਕਿਸਾਨਾਂ ਦੇ ਸ਼ਬਦ ਸੀਗੇ ਇੱਕ, ਜਦੋਂ ਇਹਨਾਂ ਕਿਹਾ ਜੀ ਤੁਹਾਡੇ ਤੇ 20,000 ਕਰੋੜ ਰੁਪਈਆ ਵੱਧ ਤੋਂ ਵੱਧ ਜਿਹੜਾ ਬੋਝ ਬਣਾ ਵੱਧ ਨਹੀਂ ਪੈਣਾ ਤੁਸੀਂ। ਉਹਦੇ ਉੱਤੇ ਜਿਹੜਾ ਗੋਇਲ ਸੀਗਾ ਉਹਨੇ ਆ ਕੇ ਫਿਰ ਚੰਗੀ ਰੇਲ ਬਣਾਈ ਕਿਸਾਨਾਂ ਦੀ ਵੀ ਤੁਸੀਂ ਇਹ ਘਰੇ ਬੈਠੇ ਆਪਣੀਆਂ ਜਿਹੜੀਆਂ ਮੀਟਿੰਗਾਂ ਬਣਾਈ ਜਾਂਦੇ ਹੋ, ਕਿਹੜਾ ਬੰਦਾ ਇੰਨੀ ਤੁਹਾਨੂੰ ਗੱਲ ਕਹਿੰਦਾ ਵਾ, ਉਹ ਆਪਣੇ ਡਾਟੇ ਦਿੰਦੇ ਨੇ। ਚਲੋ ਖੈਰ, ਫਿਰ ਇਹਨਾਂ ਦਾ ਸਮਝੌਤਾ ਹੋ ਜਾਂਦਾ ਵੀ ਉਹ ਜਿਹੜੇ ਕੇਂਦਰ ਦੇ ਮੰਤਰੀ ਇੰਨੀ ਗੱਲ ਕਹਿੰਦੇ ਵੀ ਸਾਨੂੰ ਸਮਾਂ ਦਿੱਤਾ ਜਾਵੇ। ਅਗਲੀ ਮੀਟਿੰਗ 4 ਮਈ ਰੱਖੀ ਜਾਂਦੀ ਹੈ। ਲੇਕਿਨ ਕਿਸਾਨ ਜਦੋਂ ਨਿਕਲਦੇ ਨੇ, ਇਹਨਾਂ ਦੀ ਗ੍ਰਿਫਤਾਰੀ ਸ਼ੁਰੂ ਹੋ ਜਾਂਦੀ ਹੈ। ਉਧਰੋਂ ਬਾਰਡਰ ਖੋਲ੍ਹਣ ਦੇ ਪ੍ਰਬੰਧ ਕੀਤੇ ਜਾਂਦੇ ਨੇ, ਜਿਹੜੇ ਇਹਨਾਂ ਦੇ ਪੱਕੇ ਸ਼ੈੱਡ ਬਣੇ ਸੀ ਉਹ ਉਧੇੜਨੇ ਸ਼ੁਰੂ ਕੀਤੇ ਜਾਂਦੇ ਨੇ। ਅੱਜ ਬਹੁਤ ਸਾਰੇ ਟਰੈਕਟਰ ਟਰਾਲੀਆਂ ਥਾਣੇ 'ਚ ਬੰਦ ਪਏ ਨੇ। ਹੁਣ ਪੁਲਿਸ ਇਹ ਗੱਲ ਕਹਿੰਦੀ ਹੈ ਵੀ ਤੁਸੀਂ ਦੋ ਦੋ ਗਵਾਹੀਆਂ ਲੈ ਕੇ ਆਓ, ਗਵਾਹੀਆਂ ਪਾਓ, ਫਿਰ ਤੁਹਾਡਾ ਸਮਾਨ ਵਾਪਸ ਦਿਆਂਗੇ ਅਸੀਂ ਤੁਹਾਨੂੰ।
ਜੀ
ਅੱਜ ਉਹੀ ਕਾਂਗਰਸ ਵਾਲੇ ਤੇ ਉਹੀ ਅਕਾਲੀ ਦਲ ਵਾਲੇ ਰੌਲਾ ਪਾਉਂਦੇ ਨੇ ਜਿਨ੍ਹਾਂ ਦੇ ਸਮੇਂ ਕਈ ਕਿਸਾਨ ਗੋਲੀਆਂ ਨਾਲ ਮਾਰੇ ਗਏ, ਅੱਜ ਉਹ ਰੌਲਾ ਪਾਉਂਦੇ ਨੇ।
ਇਸ ਕਰਕੇ ਚਲੋ ਰੌਲਾ ਪਾਉਣਾ ਵਿਰੋਧੀ ਦਾ ਹੱਕ ਹੁੰਦਾ ਵਾ, ਉਹਨਾਂ ਨੂੰ ਕੋਈ ਪੋਲੀਟੀਕਲ ਮਾਈਲੇਜ ਆਪਣੀ ਲੈਣੀ ਹੁੰਦੀ ਹੈ। ਲੇਕਿਨ ਜੇ ਮੈਂ ਇਹ ਗੱਲ ਕਹਾਂ ਵੀ ਜਿਹੜੀ ਕਾਰਵਾਈ ਪੰਜਾਬ ਸਰਕਾਰ ਨੇ ਕਿਸਾਨਾਂ ਦਾ ਉੱਥੋਂ ਹਟਾਉਣ ਦੀ, ਉਹਨਾਂ ਦਾ ਮੋਰਚਾ ਚੁੱਕਣ ਦੀ ਕੀਤੀ ਗਈ, ਉਹ ਇਕੱਲੀ ਪੰਜਾਬ ਸਰਕਾਰ ਦੀ ਕਾਰਵਾਈ ਨਹੀਂ, ਉਹਦੇ ਵਿੱਚ ਕੇਂਦਰ ਵੀ ਸ਼ਾਮਲ ਆ, ਉਹਦੇ ਵਿੱਚ ਬਕਾਇਦਾ ਤੌਰ ਤੇ ਹਰਿਆਣਾ ਸਰਕਾਰ ਵੀ ਸ਼ਾਮਲ ਆ, ਉਹ ਫਿਰ ਕਾਰਵਾਈ ਕੀਤੀ ਗਈ ਹੈ।
ਜੀ
ਤੇ ਬਹੁਤ ਸਾਰੇ ਸਾਡੇ ਜਿਹੜੇ ਸਨਅਤਕਾਰ ਨੇ, ਵਪਾਰੀ ਨੇ, ਉਹ ਟੀਵੀ ਤੇ ਆ ਕੇ ਆਪਣੇ ਬਿਆਨ ਕਲਮਬੰਦ ਕਰਾਉਂਦੇ, ਬਹੁਤ ਵਧੀਆ ਕੀਤਾ। ਦੇਖੋ ਸੰਦੀਪ ਜੀ, ਸਾਕਾ ਨੀਲਾ ਤਾਰਾ ਹੁੰਦਾ, ਲੋਕ ਵਹੀਰਾਂ ਘੱਤ ਕੇ ਦਰਬਾਰ ਸਾਹਿਬ ਨੂੰ ਤੁਰ ਪੈਂਦੇ ਆ, ਰਸਤੇ 'ਚ ਗੋਲੀ ਦਾ ਕੁਛ ਮਾਰੀ ਵੀ ਜਾਂਦੇ ਆ ਤੇ ਕੁਛ ਨੂੰ ਜਿਹੜੀ ਪੁਲਿਸ ਆ ਉਹ ਸਮਝਾ ਬੁਝਾ ਕੇ ਵਾਪਸ ਭੇਜ ਦਿੰਦੀ ਹੈ, ਆਰਮੀ ਰੋਕ ਲੈਂਦੀ ਉਹਨਾਂ ਨੂੰ।
ਜੀ।
ਲੇਕਿਨ ਜਦੋਂ 1998 ਦੇ ਵਿੱਚ ਦੂਸਰਾ ਬਲੈਕ ਥੰਡਰ ਹੋਇਆ ਵਾ, ਇੱਕ ਵੀ ਬੰਦਾ ਉਸ ਪਾਸੇ ਨਹੀਂ ਸੀ ਗਿਆ ਕਿ ਦਰਬਾਰ ਸਾਹਿਬ ਤੇ ਤੁਸੀਂ ਗਲਤ।
1988।
1988 ਮੈਂ ਕਿਹਾ ਜੀ, 1988 ਜਿਹੜਾ ਬਲੈਕ ਥੰਡਰ ਦੂਸਰਾ ਹੋਇਆ ਵਾ, ਇੱਕ ਵੀ ਵਿਅਕਤੀ ਉੱਧਰ ਨੂੰ ਨਹੀਂ ਸੀ ਗਿਆ। ਕਿਉਂ ਨਹੀਂ ਸੀ ਗਿਆ ਸੀ? ਉਹਨਾਂ ਬਖਸ਼ਿਆ ਹੀ ਕਿਸੇ ਨੂੰ ਨਹੀਂ ਸੀ। ਉਹ ਹੈ ਤੇ ਸਰਕਾਰੀ ਸੀ, ਸਰਕਾਰ ਦੀ ਇੱਕ ਪਾਲਿਸੀ ਸੀਗੀ ਕਿ ਇਹੋ ਜਿਹੇ ਬੰਦੇ ਵਾੜ ਦਿਓ ਦਰਬਾਰ ਸਾਹਿਬ ਦੇ ਵਿੱਚ, ਇੰਨਾ ਕਿ ਬਦਨਾਮ ਕਰ ਦਿਓ ਦਰਬਾਰ ਸਾਹਿਬ ਨੂੰ ਤੁਸੀਂ ਕਿ ਇੱਥੇ ਮੱਥਾ ਟੇਕਣ ਕੋਈ ਨਾ ਆਵੇ। ਇੰਨੇ ਕੁ ਸਿੱਖਾਂ ਨੂੰ ਬਦਨਾਮ ਕਰ ਦਿਓ ਵੀ ਸਾਕਾ ਨੀਲਾ ਤਾਰਾ ਬਿਲਕੁਲ ਸਹੀ ਸੀਗਾ। ਹੁਣ ਇੱਥੇ ਵੀ ਤੁਸੀਂ ਵੇਖ ਲਓ, ਜਿਹੜਾ ਇਹਨਾਂ ਕਿਸਾਨਾਂ ਨੇ ਜੋ ਕੁਝ ਕੀਤਾ ਸੀਗਾ, ਇਹਨਾਂ ਦੇ ਹੱਕ 'ਚ ਕੋਈ ਨਿੱਤਰਿਆ? ਕੋਈ ਨਹੀਂ ਨਿੱਤਰਿਆ। ਲੇਕਿਨ ਜਦੋਂ 2020 ਤੇ 21 ਦਾ ਮੋਰਚਾ ਲੱਗਾ ਸੀ ਦਿੱਲੀ ਦਾ, ਪੰਜਾਬ ਦੇ ਕਿਸਾਨ ਵੀ ਨਾਲ, ਮਜ਼ਦੂਰ ਵੀ ਨਾਲ, ਮੁਲਾਜ਼ਮ ਵੀ ਨਾਲ, ਸਨਅਤਕਾਰ ਵੀ ਨਾਲ, ਦੁਕਾਨਦਾਰ ਵੀ ਨਾਲ, ਇੱਥੋਂ ਤੱਕ ਕਿ ਤੁਹਾਡੇ ਟਰੈਕਟਰ ਤੇ ਝੰਡਾ ਲੱਗਾ, ਤੁਸੀਂ ਦਿੱਲੀ ਨੂੰ ਜਾ ਰਹੇ ਹੋ, ਰੋਕ ਲੋਕ ਲੋਕ ਕੇ ਪੈਟਰੋਲ ਪੰਪ ਤੇ ਤੁਹਾਡੇ ਗੱਡੀ ਟਰੈਕਟਰ 'ਤੇ ਤੇਲ ਪਾਉਂਦੇ ਸੀਗੇ, 1 ਲੀਟਰ ਪਾ ਲਓ ਜੀ, 2 ਲੀਟਰ, ਜਿੰਨਾ ਪਾਉਣਾ ਜਿੰਨਾ ਪਾ ਲਓ ਜੀ, ਟੈਂਕੀ ਫੁੱਲ ਕਰਾ ਲਓ ਤੁਸੀਂ ਜੀ। ਇਹ ਹਮਦਰਦੀ ਸੀ ਕਿਸਾਨਾਂ ਦਾ, ਜਿਹਦੇ ਕਰਕੇ ਸਰਕਾਰ ਝੁਕੀ। ਇੱਥੇ ਜੇ ਤੁਸੀਂ ਆਪਣੀ ਹਮਦਰਦੀ ਗੁਆ ਬੈਠੇ ਹੋ, ਤੁਹਾਨੂੰ ਰਾਜੇਵਾਲ ਨੇ ਕਿਹਾ, ਤੁਹਾਨੂੰ ਬਕਾਇਦਾ ਤੌਰ ਤੇ ਪੰਧੇਰ ਸਾਹਿਬ ਉਗਰਾਹਾਂ ਨੇ ਕਿਹਾ, ਜਿਹੜੀਆਂ ਮਜ਼ਬੂਤ ਤੇ ਵੱਡੀਆਂ ਜਥੇਬੰਦੀਆਂ ਨੇ, ਤੁਸੀਂ ਕਿਹਾ ਜੀ ਮੈਂ ਨਾ ਮੰਨੂ, ਅਸੀਂ ਤੇ ਲਾਵਾਂਗੇ ਮੋਰਚਾ, ਤੇ ਫਿਰ ਜੋ ਹਸ਼ਰ ਹੋਇਆ ਇਹੀ ਆਖਰ ਹੋਣਾ ਸੀ ਜੋ ਹੋਇਆ ਵਾ। ਲੇਕਿਨ ਜਿਹੜੀ ਅੱਜ ਇਹਨਾਂ 4 ਵਜੇ ਮੀਟਿੰਗ ਕਾਲ ਕੀਤੀ ਸੀ SKM ਦੀ, ਉਹਦੇ ਵਿੱਚ ਉਗਰਾਹਾਂ ਸਾਹਿਬ ਨੇ ਕਹਿਤਾ ਅਸੀਂ ਬਾਈਕਾਟ ਕਰਦੇ ਹਾਂ, ਅਸੀਂ ਫਿਰ ਰਣਨੀਤੀ ਬਣਾਵਾਂਗੇ, ਜਿਹੜੀ ਕਿਸਾਨਾਂ ਦੀ ਤੋਹੀਨ ਕੀਤੀ ਗਈ, ਕੁੱਟਮਾਰ ਕੀਤੀ ਗਈ, ਉਹਦੇ ਬਾਰੇ ਅਸੀਂ ਕੀ ਐਕਸ਼ਨ ਲੈਣਾ ਵਾ, ਉਹਦੇ ਬਾਰੇ ਅਸੀਂ ਕੋਈ ਨਾ ਕੋਈ ਆਪਣੀ ਰਣਨੀਤੀ ਫਿਰ ਮੀਟਿੰਗ ਕਰਾਂਗੇ।
ਜੀ
ਅਸੀਂ 26 ਤਰੀਕ ਨੂੰ ਵੀ ਕਰ ਰਹੇ ਹਾਂ, 23 ਤਰੀਕ ਨੂੰ ਵੀ ਕਰ ਰਹੇ ਹਾਂ। ਸ਼ਹੀਦ ਭਗਤ ਸਿੰਘ ਦੇ ਜਿਹੜਾ ਹੈਗਾ ਵਾ ਸ਼ਹੀਦੀ ਦਿਵਸ, ਉਹਦੇ ਤੇ ਵੀ ਪੂਰੇ ਪੰਜਾਬ ਦੇ ਵਿੱਚ ਅਸੀਂ ਧਰਨੇ ਮੁਜ਼ਾਹਰੇ ਕਰ ਰਹੇ ਹਾਂ ਤੇ ਆਪਣੀ ਮੰਗਾਂ ਦੇ ਹੱਕ 'ਚ ਮੰਗ ਪੱਤਰ ਵੀ ਅਸੀਂ ਦੇਵਾਂਗੇ। ਲੇਕਿਨ ਸਵਾਲ ਇਹ ਪੈਦਾ ਹੁੰਦਾ ਵਾ ਵੀ ਕੀ ਪੰਧੇਰ ਸਾਹਿਬ ਦੀ ਕਾਰਵਾਈ ਨੂੰ ਜਾਇਜ਼ ਠਹਿਰਾਇਆ ਜਾ ਸਕਦਾ?
ਜੇ ਜਾਇਜ਼ ਹੁੰਦੀ ਤੇ ਪੰਜਾਬ ਦੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਵਹੀਰਾਂ ਘੱਤ ਕੇ ਤੁਰ ਪੈਂਦੇ। ਦੁਨੀਆ ਭਰ, ਦੇਸ਼ ਭਰ ਦੇ ਕਿਸਾਨ ਕੋਈ ਤੁਰਿਆ? ਕੋਈ ਨਹੀਂ ਤੁਰਿਆ। ਕੱਲ ਅਸੀਂ ਬੜਾ ਕੁਝ ਡਿਸਕਸ ਕੀਤਾ ਸੀਗਾ, ਤੁਹਾਨੂੰ ਪਤਾ ਹੀ ਹੈ ਕਿ ਜਦੋਂ 26 ਜਨਵਰੀ 2021 ਨੂੰ ਕਿਹਨੇ ਬੇੜਾ ਗਰਕ ਕੀਤਾ ਸੀ ਸਾਡੇ ਇੱਕ ਵੱਡੇ ਮਾਰਚ ਦਾ।
ਜੀ
ਜੇ ਉਹ ਟਰੈਕਟਰ ਮਾਰਚ ਰਿੰਗ ਰੋਡ ਤੇ ਹੋ ਜਾਂਦਾ, ਦੁਨੀਆ ਭਰ ਦਾ ਸਭ ਤੋਂ ਵੱਡਾ ਮਾਰਚ ਹੋਣਾ ਸੀ ਉਹ। ਤੇ ਸਾਡੀ 26 ਜਨਵਰੀ ਦਾ ਦਿਨ ਟੀਵੀ ਤੇ ਦੋ ਸਕਰੀਨਾਂ ਚੱਲਦੀਆਂ ਸੀ। ਇੱਕ ਪਾਸੇ ਸਾਡੀ 26 ਜਨਵਰੀ ਪਰੇਡ ਚੱਲ ਰਹੀ ਸੀ, ਦੂਜੇ ਪਾਸੇ ਟਰੈਕਟਰ ਮਾਰਚ ਚੱਲ ਰਿਹਾ ਸੀਗਾ ਤੇ ਪੰਧੇਰ ਦਾ ਭੱਠਾ ਬੈਠਾ ਸੀਗਾ। ਇਹ ਤੇ ਦੀਪ ਸਿੱਧੂ, ਜਿਨ੍ਹਾਂ ਨੇ ਜਿਹੜਾ ਸੀ ਦਿੱਲੀ 'ਚ ਵੜ ਕੇ ਜਿਹੜੀ ਕਰਤੂਤ ਕੋਲੀ, ਸਾਰੇ ਸਾਹਮਣੇ ਸਭ ਨੂੰ ਪਤਾ ਕੀ ਕੀਤਾ ਨੇ ਕੀ ਨਹੀਂ ਕੀਤਾ। ਅੱਜ ਤੱਕ ਮੁੰਡੇ ਸਾਡੇ ਤਰੀਕਾਂ ਭੁਗਤਣ ਡਏ ਨੇ, ਕਾਫੀ ਲੰਮਾ ਸਮਾਂ ਕਈ ਜੇਲ੍ਹਾਂ 'ਚ ਰਹੇ। ਨਵਰੀਤ ਸਿੰਘ ਮੁੰਡੇ ਦਾ ਜਿਹੜਾ ਸੀ ਉੱਥੇ ਮਾਰਿਆ ਗਿਆ। ਇਸ ਕਰਕੇ ਜੇ ਕਿਤੇ ਉਦੋਂ ਰਾਕੇਸ਼ ਟਿਕੈਤ ਦੇ ਹੰਝੂ ਹੜ੍ਹ ਬਣ ਕੇ ਨਾ ਆਉਂਦੇ ਨਾ, ਉਹ ਮੋਰਚਾ ਵੀ ਉਦੋਂ ਖਤਮ ਹੋ ਜਾਣਾ ਸੀ। ਹੋਇਆ ਇਹ ਸੀਗਾ, ਉਹਨਾਂ ਦਾ ਫੈਸਲਾ ਹੋ ਗਿਆ ਸੀ ਮੈਂ ਸਰੈਂਡਰ ਕਰ ਦੂੰਗਾ। ਜਦੋਂ ਸਰੈਂਡਰ ਕਰਨ ਦੀ ਗੱਲ ਚੱਲੀ ਤੇ ਸਰਕਾਰ ਨੇ ਪਹਿਲਾਂ ਇੰਟਰਨੈਟ ਬੰਦ ਕੀਤਾ ਸੀਗਾ, ਮੁੜ ਕੇ ਇੰਟਰਨੈਟ ਸ਼ੁਰੂ ਕਰ ਦਿੱਤਾ ਵੀ ਅਸੀਂ ਲੋਕ ਵਿਖਾਵਾਂਗੇ ਲੋਕਾਂ ਨੂੰ, ਵੇਖੋ ਵੀ ਤੁਹਾਡਾ ਆਗੂ ਤੇ ਸਰੈਂਡਰ ਕਰ ਗਿਆ ਵਾ, ਉਹਨੇ ਤੇ ਗ੍ਰਿਫਤਾਰੀ ਦੇ ਦਿੱਤੀ, ਤੁਸੀਂ ਕਿਹਦੇ ਪਿੱਛੇ ਤੁਰੇ ਫਿਰਦੇ ਹੋ। ਉਲਟ ਹੋਇਆ, ਜਦੋਂ ਉਹਨਾਂ ਨੇ ਇੰਟਰਨੈਟ ਸ਼ੁਰੂ ਕੀਤਾ ਫਿਰ ਉਹਨਾਂ ਦੀ ਵਾਰਤਾਲਾਪ ਫੇਲ ਹੋ ਗਈ ਤੇ ਟਿਕੈਤ ਦੇ ਹੰਝੂ ਫਿਰ ਹੜ੍ਹ ਬਣ ਕੇ ਆਏ ਤੇ ਲੋਕ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਹਜ਼ਾਰਾਂ ਦੀ ਗਿਣਤੀ 'ਚ ਉਸ ਬਾਰਡਰ ਤੇ ਪਹੁੰਚ ਗਏ ਤੇ ਸਰਕਾਰ ਨੂੰ ਪਿੱਛੇ ਹਟਣਾ ਪਿਆ। ਤੇ ਜੇ ਉਦੋਂ ਵੀ ਨਾ ਹੁੰਦਾ ਤੇ ਤੁਸੀਂ ਬੇੜਾ ਗਰਕ ਉਦੋਂ ਵੀ ਕਰਤਾ ਸੀਗਾ। ਇਸ ਕਰਕੇ ਪੰਧੇਰ ਸਾਹਿਬ, ਜਿਹੜੀ ਵੀ ਗੱਲ ਕਰਨੀ ਹੈ ਏਕੇ ਨਾਲ ਕਰੋ। ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਹੋ ਕੇ ਕੰਮ ਕਰੋਗੇ ਫਿਰ ਤਾਂ ਕੁਝ ਨਾ ਕੁਝ ਹਾਸਲ ਹੋ ਜੂ। ਤੇ ਜੇ ਤੁਸੀਂ ਕਹੋ ਜੀ ਮੈਂ ਨਾ ਮਾਨੂੰ, ਮੈਂ ਹੀ ਬਹਾਦਰ, ਬਾਕੀ ਕੋਈ ਨਹੀਂ ਹੈਗਾ, ਤੇ ਫਿਰ ਜੋ ਈਸ਼ਰ ਹੋਇਆ ਨਾ, ਇਹਦੋਂ ਭੈੜਾ ਹੀ ਗਾਂਹ ਹੋ ਗਿਆ, ਇਹਦੋਂ ਚੰਗਾ ਨਹੀਂ ਕੀ ਹੋਣਾ ਜੀ।
ਗੱਲ ਕਰਦੇ ਆ ਵੀ ਅੱਜ ਕੁਝ ਔਰਤਾਂ ਜਿਹੜੀਆਂ ਉਹ ਚੰਡੀਗੜ੍ਹ 'ਚ ਪ੍ਰਦਰਸ਼ਨ ਕਰਦੀਆਂ ਵੀ ਸਾਡਾ 1000 ਰੁਪਈਆ ਕਦੋਂ ਮਿਲੇਗਾ। ਉਹਨਾਂ ਨੂੰ ਅਰੈਸਟ ਕੀਤਾ ਜਾਂਦਾ, ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾਂਦੀਆਂ ਨੇ। ਇਹ ਸਥਿਤੀ ਕਿਵੇਂ ਦੇਖਦੇ ਹੋ ਵੀ ਸਰਕਾਰ ਵਾਅਦੇ ਕਰ?
ਵੇਖੋ, ਇਹ ਸਭ ਪੋਲੀਟੀਕਲ ਗੱਲਾਂ ਨੇ ਜੀ, ਆਮ ਔਰਤ ਨੂੰ ਕੋਈ ਲੈਣਾ ਦੇਣਾ ਨਹੀਂ। ਆਮ ਜਿਹੜੀ ਪੜ੍ਹੀ ਲਿਖੀ ਔਰਤ ਆ, ਜਿਹੜੀ ਨੌਕਰੀ ਕਰਦੀ ਆ, ਨਾ ਤੇ ਉਹ 1000 ਰੁਪਇਆ ਚਾਹੁੰਦੀ ਆ ਤੇ ਨਾ ਬੱਸ 'ਚ ਫ੍ਰੀ ਸਫ਼ਰ ਚਾਹੁੰਦੀ ਆ। ਉਹ ਕਹਿੰਦੀ ਪੰਜਾਬ ਦਾ ਬੇੜਾ ਗਰਕ ਤੁਸੀਂ ਨਾ ਕਰੋ। ਸਿਆਸੀ ਆਗੂਆਂ ਨੇ ਆਪਣੇ ਨਿੱਜ ਸਵਾਰਥ ਲਈ, ਆਪਣੀਆਂ ਕੁਰਸੀਆਂ ਲਈ ਜਿਸ ਤਰੀਕੇ ਨਾਲ ਪੰਜਾਬ ਨੂੰ ਉਜਾੜਿਆ, ਉਹ ਸਭ ਨੂੰ ਪਤਾ ਵਾ। ਕਾਂਗਰਸ ਨੇ ਕਿਹੜੇ ਵੇਲੇ ਕਿਹੜਾ ਕੰਮ ਨਹੀਂ ਕੀਤਾ ਜੀ।
ਕੀ ਜਿਹੜੇ ਉਹਨਾਂ ਵਾਅਦੇ ਕੀਤੇ ਸਾਰੇ ਪੂਰੇ ਕੀਤੇ ਸੀ ਉਹਨਾਂ ਨੇ? ਉਦੋਂ ਵੀ ਤੇ ਬੀਜੇਪੀ ਵਾਲੇ ਤੇ ਬਕਾਇਦਾ ਤੌਰ ਤੇ aam admi party ਵਾਲੇ ਤੇ ਅਕਾਲੀ ਮੁਜ਼ਾਹਰੇ ਕਰਦੇ ਹੀ ਸੀ ਨਾ ਇਹਨਾਂ ਦੇ ਖਿਲਾਫ, ਕਾਂਗਰਸ ਦੇ ਖਿਲਾਫ ਵੀ। ਇਸ ਕਰਕੇ ਤੇ ਪੋਲੀਟੀਕਲ ਸਟੰਟ ਆ। ਉਹਨਾਂ ਜਾ ਕੇ ਮੁਜ਼ਾਹਰਾ ਕੀਤਾ, ਸਾਡਾ 1000 ਰੁਪਇਆ ਦਿਓ ਜੀ, ਤੁਹਾਨੂੰ ਸਟਾਮ ਲਿਖ ਕੇ ਦਿੱਤਾ 1000 ਰੁਪਇਆ ਦੇਣ ਦਾ, 1000 ਰੁਪਇਆ ਦਿਆਂਗੇ ਤੁਹਾਨੂੰ। ਉਹਨੇ ਕਿਹਾ ਦਿਆਂਗੇ ਜਦੋਂ ਸਾਡੇ ਕੋਲ ਹੋਣਗੇ ਜੀ, ਹੈਗੇ ਹੀ ਨਹੀਂ। ਇਹਦਾ ਮਤਲਬ ਤੁਸੀਂ ਹੱਕ 'ਚ ਵੀ ਪੰਜਾਬ ਪਵੇ ਢਿੱਠੇ ਖੂਹ 'ਚ, ਸਾਨੂੰ 1000 ਰੁਪਇਆ ਮਿਲਣਾ ਚਾਹੀਦਾ। ਇਹ ਪੋਲੀਟੀਕਲ ਇਹ ਸਾਡੇ ਸਟੰਟ ਨੇ, ਪੋਲੀਟੀਕਲ ਮਾਈਲੇਜ ਲੈਣ ਦੀ ਗੱਲ, ਬਾਕੀ 'ਚ ਕੋਈ ਨਹੀਂ। ਠੀਕ ਆ, ਜੋ ਕਾਨੂੰਨ ਨੇ ਆਪਣੀ ਕਾਰਵਾਈ ਕਰਨੀ ਸ਼ੁਰੂ ਕੀਤੀ ਉਹਨਾਂ ਨੇ ਜੀ। ਜੀ
ਪੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਇਹ ਵੀ ਗੱਲ ਕਰੀਏ ਵੀ ਵਿਧਾਨ ਸਭਾ ਦੇ ਵਿੱਚ ਸਪੀਕਰ ਕੁਲਤਾਰ ਸੰਧਵਾਂ ਤੇ ਕਾਂਗਰਸ ਦੇ ਵਿਧਾਇਕ ਜਲੰਧਰ ਛਾਉਣੀ ਤੋਂ ਪ੍ਰਗਟ ਸਿੰਘ ਆਹਮੋ ਸਾਹਮਣੇ ਹੋ ਜਾਂਦੇ ਆ। ਵੈਸੇ ਸੁਭਾਵਿਕ ਜਿਹੀ ਗੱਲ ਆ, ਜਦੋਂ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਹਰ ਲੀਡਰ ਨੂੰ ਹੁੰਦਾ ਵੀ ਮੈਂ ਆਪਣੀ ਗੱਲ ਰੱਖਾਂ, ਪਰ ਕੀ ਮਾਜਰਾ ਬਣਦਾ ਜੀ?
ਵੇਖੋ, ਜਿਹੜੇ ਪ੍ਰਗਟ ਸਿੰਘ ਹੋਰੀ ਆ ਨਾ, ਉਹ ਬੜੇ ਸੁਚੱਜੇ ਢੰਗ ਨਾਲ ਗੱਲ ਕਰਦੇ ਨੇ, ਬੜੇ ਸੋਹਣੇ ਢੰਗ ਨਾਲ ਗੱਲ ਕਰਦੇ ਨੇ। ਜਦੋਂ ਉਹ ਸਿੱਖਿਆ ਮੰਤਰੀ ਬਣੇ ਸੀ, ਇਹ ਕਿਹਾ ਜਾਂਦਾ ਸੀ ਜਿਹੜਾ ਸਿੱਖਿਆ ਮੰਤਰੀ ਉਹ ਦੁਬਾਰਾ ਚੋਣ ਨਹੀਂ ਜਿੱਤਦਾ। ਪਹਿਲੇ ਸਿੱਖਿਆ ਮੰਤਰੀ ਨੇ ਜਿਹੜੇ ਸਿੱਖਿਆ ਮੰਤਰੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਚੋਣ ਜਿੱਤੀ, ਫਿਰ ਉਹ MLA ਬਣੇ। ਚਲੋ ਸਰਕਾਰ ਨਹੀਂ ਬਣੀ ਤੇ ਮੰਤਰੀ ਨਹੀਂ ਬਣ ਸਕੇ। ਉਹਨਾਂ ਨੇ ਜੇ ਕੋਈ ਉਹਨਾਂ ਦੇ ਘਰ ਮੁਜ਼ਾਹਰਾ ਦੇ ਕਰਨ ਵਾਸਤੇ ਆਇਆ ਤੇ ਉਹਨਾਂ ਆਪ ਜਾ ਕੇ ਗੱਲ ਸੁਣੀ, ਦੱਸੋ ਜੀ ਕੀ ਗੱਲ। ਉਹਨਾਂ ਸਮਾਂ ਦਿੱਤਾ ਜੀ ਫਲਾਣੇ ਦਿਨ ਤੁਸੀਂ ਉੱਥੇ ਆ ਜਾਓ, ਆਪਾਂ ਬਹਿ ਕੇ ਵਿਚਾਰ ਚਰਚਾ ਕਰ ਲਾਂਗੇ। ਉਹਨਾਂ ਅੱਗੇ ਫਾਈਲ ਹੀ ਰੱਖਤੀ ਜੀ, ਇਹ ਫਾਈਲ ਤੁਹਾਡੀ ਅਦਾਲਤ 'ਚ ਫਸੀ ਜੇ ਤੇ ਅਸੀਂ ਐਡਵੋਕੇਟ ਕਰ ਲਿਆ ਤੇ ਇਹ ਅਸੀਂ ਕਢਾ ਕੇ ਫਾਈਲ ਤੇ ਤੁਹਾਡੇ ਹੱਕ 'ਚ ਭੁਗਤਾਂਗੇ ਅਸੀਂ। ਇੱਥੋਂ ਤੱਕ ਗੱਲਾਂ ਕੀਤੀਆਂ। ਜਿਹੜੇ ਸਾਡੇ ਅਧਿਆਪਕ ਜਥੇਬੰਦੀਆਂ ਸੀ ਉਹਨਾਂ ਮੰਨਿਆ ਇਸ ਗੱਲ ਨੂੰ ਵੀ ਜਿਹੜੇ ਪ੍ਰਗਟ ਸਿੰਘ ਹੋਰੀ ਨੇ ਉਹ ਕੁਝ ਕਰਨਾ ਚਾਹੁੰਦੇ ਅਧਿਆਪਕਾਂ ਵਾਸਤੇ, ਇਸੇ ਕਰਕੇ ਉਹ ਦੁਬਾਰਾ ਜਿੱਤੇ ਸੀਗੇ। ਅੱਜ ਦੀ ਡੇਟ ਦੇ ਵਿੱਚ ਵੀ ਜਿਹੜੇ ਸਾਡੇ ਪ੍ਰਗਟ ਸਿੰਘ ਹੋਰੀ ਉਹਨਾਂ ਤੇ ਬੜਾ ਵਿਸ਼ਵਾਸ ਹੈ, ਉਹਨਾਂ ਸਭ ਨੂੰ ਵਿਸ਼ਵਾਸ ਹੈ ਕਿ ਉਹ ਸੁਚੱਜੀ ਜਿਹੀ ਗੱਲ ਕਰਦੇ ਆ, ਸੱਚੀ ਜਿਹੀ ਗੱਲ ਕਰਦੇ ਨੇ, ਸਾਂਝੀ ਜਿਹੀ ਗੱਲ ਕਰਦੇ ਨੇ। ਲੇਕਿਨ ਅੱਜ ਜਿਹੜੇ ਸਾਡੇ ਸਪੀਕਰ ਸਾਹਿਬ ਨੇ ਸੰਧਵਾਂ ਸਾਹਿਬ, ਕੁਲਤਾਰ ਸਿੰਘ ਸੰਧਵਾਂ, ਉਹ ਭੜਕ ਪਏ। ਉਹਨਾਂ ਕਿਹਾ ਜੀ ਪ੍ਰਗਟ ਸਿੰਘ ਜੀ, ਮੈਂ ਸੋਚਦਾ ਤੁਸੀਂ ਬਹੁਤ ਸੋਹਣੀ ਗੱਲ ਕਰਦੇ ਹੋ, ਤੁਹਾਨੂੰ ਸਾਰਾ ਹਾਊਸ ਧਿਆਨ ਨਾਲ ਸੁਣਦਾ ਵਾ, ਚੁੱਪ ਕਰਕੇ ਸੁਣਦਾ ਵਾ। ਪ੍ਰਗਟ ਸਿੰਘ ਨੇ ਕੀ ਕਿਹਾ ਸੀਗਾ? ਪ੍ਰਗਟ ਸਿੰਘ ਨੇ ਕਿਹਾ ਸਪੀਕਰ ਸਾਹਿਬ, ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੋਇਆ ਵੀ ਤੁਹਾਡਾ ਇੱਕ ਬਿਆਨ ਮੈਂ ਅਖਬਾਰ ਦੇ ਵਿੱਚ ਪੜ੍ਹਿਆ ਸੀਗਾ ਕਿ ਤੁਸੀਂ ਕਹਿੰਦੇ ਵੀ ਆਹ ਜਿਹੜੇ ਧਰਨੇ ਮੁਜ਼ਾਹਰੇ ਨੇ ਇਹ ਨਸ਼ਿਆਂ ਦੀ ਜੜ੍ਹ ਫੈਲਾ ਰਹੇ ਨੇ, ਨਸ਼ਿਆਂ ਨੂੰ ਇਹ ਫੈਲਾ ਰਹੇ ਨੇ। ਉਹਦੇ ਤੇ ਸਪੀਕਰ ਸਾਹਿਬ ਭੜਕ ਪਏ, ਕਹਿੰਦੇ ਮੈਂ ਇਹੋ ਜਿਹਾ ਕੋਈ ਬਿਆਨ ਨਹੀਂ ਦਿੱਤਾ। ਪ੍ਰਗਟ ਸਿੰਘ ਜੀ ਤੁਸੀਂ ਇਹ ਗਲਤ ਕਰ ਰਹੇ ਹੋ, ਬਹਿ ਜਾਓ ਚੁੱਪ ਕਰਕੇ। ਮੈਂ ਤਾਂ ਸੋਚਿਆ ਤੁਸੀਂ ਬਹੁਤ ਚੰਗੇ ਇਨਸਾਨ ਹੋ, ਬਹੁਤ ਵਧੀਆ ਗੱਲ ਕਰਦੇ, ਮੈਂ ਤਾਂ ਬਿਆਨ ਕੋਈ ਦਿੱਤਾ ਹੀ ਨਹੀਂ ਗਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ।
ਤੇ ਨਾ ਇਹ ਗੱਲ ਸੰਭਵ ਹੀ ਇਹੋ ਜਿਹੀ ਕੋਈ ਗੱਲ ਹੋ ਗਈ। ਅਸੀਂ ਨਸ਼ੇ ਖਿਲਾਫ ਮੁਹਿੰਮ ਛੇੜੀ ਆ, ਅਸੀਂ ਕਰ ਰਹੇ ਕੰਮ ਉਹਨਾਂ ਖਿਲਾਫ, ਲੇਕਿਨ ਮੈਂ ਬਿਆਨ ਨਹੀਂ ਦਿੱਤਾ। ਇਸ ਕਰਕੇ ਇਹਨਾਂ ਦੀ ਆਪਸ ਵਿੱਚ ਕਾਫੀ ਮੁੜ ਕੇ ਤੁਹਾਨੂੰ ਪਤਾ ਜਦੋਂ ਪ੍ਰਗਟ ਸਿੰਘ ਨੇ ਜਵਾਬ ਦੇਣੇ ਹੁੰਦੇ, ਮੁੜ ਕੇ ਸਪੀਕਰ ਬੰਦ ਕਰ ਦਿੰਦੇ ਆ। ਇਹ ਵੀ ਤੇ ਸਾਡੀ ਇੱਕ ਬੜੀ ਵੱਡੀ, ਮੈਂ ਸੋਚਦਾ ਵੀ ਮੈਂ ਹੁਣ ਇੱਕ ਲਫ਼ਜ਼ ਹੁੰਦਾ ਵਰਤਣਾ ਨਹੀਂ ਇੱਥੇ, ਇਹ ਵੀ ਤੇ ਸਾਡੀ ਦਿਆਨਤਦਾਰੀ ਨਹੀਂ ਕਹਿ ਸਕਦੇ ਅਸੀਂ, ਇਹਨੂੰ ਅਸੀਂ ਸ਼ਰਾਰਤੀ ਕਹਿ ਸਕਦੇ ਹਾਂ ਵੀ ਤੁਸੀਂ ਵਿਰੋਧੀ ਧਿਰ ਦੇ ਸਪੀਕਰ ਬੰਦ ਕਰ ਦਿਓ। ਹਾਂ, ਅਗਲੇ ਦੀ ਗੱਲ ਪੂਰੀ ਕਰਨ ਦਿਓ, ਅਗਲੇ ਨੂੰ ਤੁਸੀਂ ਜਵਾਬ ਦਿਓ। ਤੁਸੀਂ ਉਹਨਾਂ ਦੀ ਗੱਲ ਮੁੜ ਕੇ ਪੂਰੀ ਨਹੀਂ ਹੋਣ ਦਿੱਤੀ ਸਪੀਕਰ ਸਾਹਿਬ। ਲੇਕਿਨ ਸਪੀਕਰ ਸਾਹਿਬ ਤੇ ਸੰਧਵਾਂ ਸਾਹਿਬ ਦੇ ਜਿਸ ਤਰੀਕੇ ਨੇ ਰੋਸ ਪ੍ਰਗਟ ਕੀਤਾ ਪ੍ਰਗਟ ਸਿੰਘ ਦੇ ਉੱਤੇ, ਉਹ ਪਹਿਲੀ ਵਾਰ ਵੇਖਿਆ ਸ਼ਾਇਦ ਉਹਨਾਂ ਰੋਸ ਦਾ ਪ੍ਰਗਟ ਕੀਤਾ ਜੀ। ਜੀ
ਭੱਟੀ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਪੰਥਕ ਸਿਆਸਤ ਦੀ। ਧਾਮੀ ਸਾਹਿਬ ਦੀ ਮੁਲਾਕਾਤ ਹੁੰਦੀ ਆ ਇਆਲੀ ਸਾਹਿਬ ਦੇ ਨਾਲ ਤੇ ਝੁੰਦਾ ਸਾਹਿਬ ਦੇ ਨਾਲ। ਹੁਣ ਕਨਸੋਆਂ ਇਹ ਨੇ ਵੀ ਹੋ ਸਕਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਆ ਇਹਨਾਂ ਨੂੰ ਬਦਲ ਦਿੱਤਾ ਜਾਵੇ, ਕਿਉਂਕਿ ਚਰਚਾ ਇਸ ਗੱਲ ਤੇ ਹੋ ਰਹੀ ਹੈ ਵੀ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਨੂੰ ਲੋਕ ਪਸੰਦ ਕਰਦੇ ਆ, ਮੁਹੱਬਤ ਕਰਦੇ ਆ, ਇਹਨਾਂ ਨੂੰ ਮੁੜ ਕੇ ਸੇਵਾ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ। ਇਹ ਹੁਣ ਧਾਮੀ ਸਾਹਿਬ ਜਦੋਂ ਮੁਲਾਕਾਤ ਕਰਦੇ ਤੇ ਕੀ ਚਰਚਾ ਬਣਦੀ ਹੈ ਜੀ?
ਪਹਿਲੀ ਗੱਲ ਤੇ ਇਹ ਆ, ਧਾਮੀ ਸਾਹਿਬ ਨੇ ਜਦੋਂ ਆਪਣਾ ਅਸਤੀਫਾ ਦਿੱਤਾ ਸੀ ਉਦੋਂ ਕਿਉਂ ਦਿੱਤਾ ਸੀ? ਧਾਮੀ ਸਾਹਿਬ ਕੋਲੋਂ ਸੁਖਬੀਰ ਸਿੰਘ ਬਾਦਲ ਐਂਡ ਗਰੁੱਪ ਨੇ, ਗੈਂਗ ਨਹੀਂ ਕਹੂੰ ਮੈਂ, ਗਰੁੱਪ ਕਹੂੰਗਾ, ਇਹਨਾਂ ਨੇ ਦਬਾਅ ਪਾ ਕੇ ਇਹ ਕਰਾਇਆ ਸੀ ਵੀ ਤੂੰ ਬਸ ਛੁੱਟੀ ਕਰਨੀ ਆ ਹਰਪ੍ਰੀਤ ਦੀ, ਜੋ ਮਰਜ਼ੀ ਹੋ ਜਾਏ। ਇਹਨਾਂ ਛੁੱਟੀ ਕਰ ਦਿੱਤੀ। ਇਹਨਾਂ ਦੇ ਛੁੱਟੀ ਕਰਨ ਤੇ ਬਕਾਇਦਾ ਤੌਰ ਤੇ ਬਿਆਨ ਕਿਹਦਾ ਆਉਂਦਾ ਵਾ? ਬਿਆਨ ਉਹਦੇ ਉੱਤੇ ਆਉਂਦਾ ਵਾ ਜਥੇਦਾਰ ਅਕਾਲ ਤਖਤ ਤਤਕਾਲੀ ਗਿਆਨੀ ਰਘਬੀਰ ਸਿੰਘ। ਉਹ ਵਿਦੇਸ਼ 'ਚ ਬੈਠੇ ਨੇ, ਉਹ ਕਹਿੰਦੇ ਵੀ ਇਹ ਟੋਟਲੀ ਮਰਿਆਦਾ ਦੇ ਸਿਧਾਂਤ ਦੇ ਤੇ ਪਰੰਪਰਾ ਦੇ ਉਲਟ ਕੀਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ। ਉਹ ਪੰਜ ਪਿਆਰਿਆਂ ਦੇ ਸਾਹਮਣੇ ਤੇ ਤਖਤ ਦੀ ਫਸੀਲ ਤੋਂ ਆਪਣਾ ਸਪਸ਼ਟੀਕਰਨ ਦੇ ਚੁੱਕੇ। ਅਸੀਂ ਉਦੋਂ ਕਿਹਾ ਸੀ ਇਹ ਗੱਲ ਖਤਮ ਹੋ ਗਈ, ਲੇਕਿਨ ਨਾਲ ਇਹ ਵੀ ਕਿਹਾ ਸੀ ਵੀ ਜੇ ਉਹਨਾਂ ਦੇ ਖਿਲਾਫ ਤੁਹਾਡੇ ਕੋਲ ਸ਼ਿਕਾਇਤ ਆਈ ਆ, ਤਖਤ ਦੇ ਜਥੇਦਾਰ ਦੀ ਸ਼ਿਕਾਇਤ ਸਿਰਫ ਤਖਤ ਦੇ ਜਥੇਦਾਰ ਹੀ ਸੁਣ ਸਕਦੇ ਆ, ਤੁਸੀਂ ਨਹੀਂ ਸੁਣ ਸਕਦੇ, ਕਮੇਟੀ ਨਹੀਂ ਸੁਣ ਸਕਦੀ। ਲੇਕਿਨ ਇਹਨਾਂ ਨੇ 3 ਮੈਂਬਰੀ ਕਮੇਟੀ ਬਣਾ ਕੇ ਜਾਂਚ ਆਰੰਭ ਕਰ ਦਿੱਤੀ। 2 ਤਰੀਕਾਂ ਪਾਈ ਦੀਆਂ ਤੇ ਤੀਜੀ ਤਰੀਕ ਤੇ ਉਹਦਾ ਫੈਸਲਾ ਕਰਤਾ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਸੰਗੀਨ ਕਰੈਕਟਰ ਦੇ ਉੱਤੇ ਉਹਦਾ ਕਰੈਕਟਰ ਦੇ ਇਲਜ਼ਾਮ ਲਾ ਕੇ ਉਹਨਾਂ ਨੂੰ ਤੁਸੀਂ ਜਿਹੜਾ ਪਾਸੇ ਕਰ ਦਿੱਤਾ, ਜਿਹੜੀ ਇੱਕ ਬੜੀ ਮਾੜੀ ਗੱਲ ਸੀ। ਉਹਦੇ ਤੇ ਟਿੱਪਣੀ ਕੀਤੀ ਸੀ ਗਿਆਨੀ ਰਘਬੀਰ ਸਿੰਘ ਨੇ, ਗਲਤ ਆ, ਇਹ ਮੰਦਭਾਗਾ ਵਾ, ਇਹ ਨਿੰਦਣਯੋਗ ਆ, ਜੋ ਕੀਤਾ ਗਲਤ ਕੀਤਾ ਗਿਆ। ਉਹਦੇ ਤੇ ਧਾਮੀ ਸਾਹਿਬ ਨੇ ਇੰਨੀ ਗੱਲ ਕਹੀ ਸੀ, ਜਿਹੜੇ ਨਹੀਂ ਚਾਹੁੰਦੇ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਤਰ੍ਹਾਂ ਕੱਢਣਾ, ਉਹਨਾਂ ਨੇ ਕਿਹਾ ਜੀ ਮੈਨੂੰ ਬੜਾ ਦੁੱਖ ਹੋਇਆ।
ਜੋ ਕੁਝ ਸਾਡੇ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ ਵਾ, ਤਾਂ ਮੈਂ ਨੈਤਿਕਤਾ ਦੇ ਆਧਾਰ ਤੇ ਆਪਣਾ ਅਸਤੀਫਾ ਦਿੰਦਾ। ਉਹਨਾਂ ਦਾ ਅਸਤੀਫਾ ਵਾਪਸ ਕਰਾਉਣ ਵਾਸਤੇ ਕਿਹਨੇ ਯਤਨ ਨਹੀਂ ਕੀਤੇ? ਆਖਰੀ ਯਤਨ 11 ਮੈਂਬਰ ਜਿਹੜੇ ਸੀ ਅੰਤਰਿਮ ਕਮੇਟੀ ਦੇ ਘਰ ਜਾਂਦੇ ਨੇ, ਉਹ ਕਹਿੰਦੇ ਅਸਤੀਫਾ ਵਾਪਸ ਲਓ। ਉਹ ਕਹਿੰਦੇ ਪਹਿਲਾਂ ਸਰੋਪਾ ਤੁਸੀਂ ਲੈ ਕੇ ਆਪਣੀ ਕਾਰ 'ਚ ਰੱਖ ਕੇ ਆਓ, ਮੇਰੇ ਕੋਲ ਫੇਰ ਆਉਣਾ, ਮੈਂ ਅਸਤੀਫਾ ਬਿਲਕੁਲ ਵਾਪਸ ਨਹੀਂ ਲਵਾਂਗਾ। ਅਗਲੇ ਦਿਨ ਸੁਖਬੀਰ ਸਿੰਘ ਬਾਦਲ ਜਾਂਦੇ ਆ ਤੇ ਧਾਮੀ ਸਾਹਿਬ ਹੋਰੀ ਬੀਬੇ ਪੁੱਤ ਬਣ ਕੇ ਰਮਾਨ ਨਾਲ ਅਸਤੀਫਾ ਵਾਪਸ ਲੈ ਜਾਂਦੇ, ਕਹਿ ਦਿੰਦੇ ਜੀ ਮੈਂ 2 ਦਿਨ ਬਾਅਦ ਆਪਣੀ ਡਿਊਟੀ ਰਿਜ਼ਿਊਮ ਕਰ ਲਵਾਂਗਾ। ਸੁਖਬੀਰ ਸਿੰਘ ਬਾਦਲ ਨੇ ਕੋਈ ਦਬਕਾ ਮਾਰਿਆ, ਕੋਈ ਪਿਆਰ ਮੁਹੱਬਤ ਕੀਤਾ ਜਾਂ ਕੋਈ ਲਾ ਦੇ ਦਿੱਤਾ, ਸਾਨੂੰ ਨਹੀਂ ਪਤਾ ਇਹਦੇ ਬਾਰੇ 'ਚ। ਲੇਕਿਨ ਜਿਸ ਤਰੀਕੇ ਨਾਲ ਭਿੱਲੀ ਭਿੱਜੀ ਬਿੱਲੀ ਬਣ ਕੇ ਉਹ ਕਹਿ ਰਹੇ ਸੀਗੇ ਕਿ ਮੈਂ 2 ਦਿਨ ਤੱਕ ਆਪਣੀ ਡਿਊਟੀ ਰਿਜ਼ਿਊਮ ਕਰ ਲੂੰਗਾ, ਅਹੁਦਾ ਸੰਭਾਲ ਲੂੰਗਾ। ਉਦੋਂ ਬਾਅਦ ਕੀ ਕਹਿੰਦੇ ਆ? ਉਹ ਕਹਿੰਦੇ ਜੀ ਮੈਂ ਅਸਤੀਫਾ ਵਾਪਸ ਨਹੀਂ ਲਿਆ, ਮੈਂ ਅਸਤੀਫਾ ਵਾਪਸ ਨਹੀਂ ਲਿਆ, ਇਹਨਾਂ ਨੇ ਪ੍ਰਵਾਨ ਨਹੀਂ ਕੀਤਾ, ਤਦ ਕਰਕੇ ਮੈਨੂੰ ਆਪਣੀ ਡਿਊਟੀ ਰਿਜ਼ਿਊਮ ਕਰਨੀ ਪੈ ਰਹੀ ਹੈ। ਹੁਣ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਚਾਰ ਚੁਫੇਰੇ ਘਿਰਿਆ ਸਮਝਦੇ ਨੇ। ਫਸਾਇਆ ਕਿਹਨੇ? ਚੀਮੇ ਨੇ, ਮਹੇਸ਼ਿੰਦਰ ਨੇ, ਸਰਨੇ ਨੇ, ਇਹਨਾਂ ਸਾਰੇ ਫਸਾਤਾ ਉਹਨੂੰ। ਫਸਾਉਣ ਤੋਂ ਬਾਅਦ ਧਾਮੀ ਸਾਹਿਬ ਆ ਗਏ ਤੇ ਧਾਮੀ ਸਾਹਿਬ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਇੱਕ ਮੀਟਿੰਗ ਹੁੰਦੀ ਹੈ, ਸ਼ਾਇਦ ਉਹ ਹਰਸਿਮਰਤ ਬੈਠੀ ਸੀਗੀ। ਉਹਨੂੰ ਕਹਿੰਦੇ ਧਾਮੀ ਸਾਹਿਬ ਵੀ 27 ਤਰੀਕ ਨੂੰ ਅੰਦਰ ਵੀ ਹੰਗਾਮਾ ਹੋਊਗਾ ਤੇ ਬਾਹਰ ਵੀ ਹੋਊਗਾ, ਇਹਦਾ ਕੁਛ ਨਾ ਕੁਛ ਹੱਲ ਕਰੋ। ਉਹ ਕਹਿੰਦੇ ਹੱਲ ਫਿਰ ਝੁੰਦਾ ਤੇ ਅਯਾਲੀ ਹੋਰ ਕੋਈ ਨਹੀਂ ਹੈਗਾ। ਤੇ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ, ਸੂਤਰਾਂ ਮੁਤਾਬਕ, ਅਯਾਲੀ ਦੀ, ਝੁੰਦੇ ਦੀ ਤੇ ਬਕਾਇਦਾ ਤੌਰ ਤੇ ਧਾਮੀ ਦੀ ਇੱਕ ਮੀਟਿੰਗ ਹੁੰਦੀ ਹੈ। ਧਾਮੀ ਸਾਹਿਬ ਉਹਦੇ ਵਿੱਚ ਇਹ ਗੱਲ ਕਹਿੰਦੇ ਉਹਨਾਂ ਨੂੰ ਵੀ ਭਾਈ ਆਪਾਂ ਇਹਦਾ ਕੋਈ ਨਾ ਕੋਈ ਹੱਲ ਕੱਢੀਏ। ਕਹਿੰਦੇ ਹੱਲ ਇੱਕੋ ਹੀ ਹੈ, ਜਿਹੜੇ ਜਥੇਦਾਰ ਫਾਰਗ ਕੀਤੇ ਉਹ ਵਾਪਸ ਲਿਆਂਦੇ ਜਾਣ, ਜੇ ਨਹੀਂ ਵਾਪਸ ਲਿਆਉਂਦੇ ਮਾਮਲਾ ਅਕਾਲ ਤਖਤ ਦਾ। ਅਸੀਂ ਤੁਹਾਨੂੰ ਵੀ ਕਹਿੰਦੇ ਹਾਂ ਵੀ ਆਓ ਅਕਾਲ ਤਖਤ ਦੇ ਹੱਕ ਦੇ ਵਿੱਚ ਡਟ ਜਾਓ, ਜੋ ਅਕਾਲ ਤਖਤ ਤੋਂ ਹੁਕਮ ਆਇਆ ਉਹ ਆਪਾਂ ਉਹਨਾਂ ਤੇ ਪਹਿਰਾ ਦਈਏ। ਆਪਾਂ ਧਾਮੀ ਸਾਹਿਬ ਨੇ ਉਹਨਾਂ ਨੂੰ ਉੱਤੇ ਹਾਮੀ ਭਰ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਫ੍ਰੀ ਹੈਂਡ ਦੇ ਦਿੱਤਾ ਵੀ ਤੁਸੀਂ ਫ੍ਰੀ ਹੈਂਡ ਹੋ, ਜਿੱਦਾਂ ਵੀ ਇਹ ਮਸਲਾ ਹੱਲ ਕਰੋ।
ਅੱਛਾ ਜੀ।
ਤੇ ਮੈਂ ਇਹ ਵੀ ਦੱਸ ਦਿਆਂ, 24 ਤਰੀਕ ਨੂੰ, 24 ਮਾਰਚ ਨੂੰ ਅੰਮ੍ਰਿਤਸਰ ਦੇ ਵਿੱਚ 40 ਤੋਂ ਲੈ ਕੇ 50 ਤੱਕ ਜਿਹੜੇ ਹੈਗੇ ਨੇ ਸਾਡੇ ਆਪਣੇ ਵਿਰੋਧੀ ਧਿਰ ਦੇ ਮੈਂਬਰ SGPC, ਅੱਗੇ ਤੇ 33 ਰਹਿ ਗਏ ਸੀ ਨਾ, ਹੁਣ ਗਿਣਤੀ ਫਿਰ ਵੱਧ ਗਈ ਉਹਨਾਂ ਦੀ।
ਜੀ
ਉਹ ਕੋਈ ਨਾ ਕੋਈ 28 ਜਿਹੜਾ ਬਜਟ ਇਜਲਾਸ ਹੋਣਾ SGPC ਦਾ, ਉਹਦੇ ਵਿੱਚ ਕੋਈ ਨਾ ਕੋਈ ਹੰਗਾਮਾ ਕਰ ਸਕਦੇ ਨੇ। 24 ਤਰੀਕ ਨੂੰ ਉਹਨਾਂ ਦੀ ਮੀਟਿੰਗ ਆ।
ਬੰਦ ਕਮਰਾ ਮੀਟਿੰਗ ਹੋਏਗੀ। ਉਹ ਮੀਟਿੰਗ 'ਚ ਕੀ ਫੈਸਲੇ ਲਏ ਜਾਂਦੇ ਇਹ ਨਹੀਂ ਪਤਾ। ਤੇ 27 ਤਰੀਕ ਨੂੰ ਜਿਹੜਾ ਬਜਟ ਇਜਲਾਸ ਹੋਣਾ ਵਾ ਸ਼੍ਰੋਮਣੀ ਕਮੇਟੀ ਦਾ, ਉਸ ਬਜਟ ਇਜਲਾਸ ਦੇ ਵਿੱਚ ਅੰਦਰ ਵੀ ਹੰਗਾਮੇ ਹੋਣਗੇ ਹਾਊਸ ਦੇ ਵਿੱਚ ਤੇ ਬਾਹਰ ਵੀ ਹੰਗਾਮੇ ਹੋਣਗੇ। ਕਿ ਉਹ ਬਾਹਰ ਤੁਹਾਨੂੰ ਪਤਾ ਬਾਬਾ ਹਰਨਾਮ ਸਿੰਘ ਧੂਮਾ ਨੇ ਸੰਤ ਸਮਾਜ ਦੇ ਨਾਲ ਇੱਕ ਐਲਾਨ ਕੀਤਾ ਵਾ ਕਿ ਜਿੰਨਾ ਚਿਰ ਤੱਕ ਇਹ ਜਥੇਦਾਰ ਬਹਾਲ ਨਹੀਂ ਕੀਤੇ ਜਾਂਦੇ ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਤਾਂ ਅਸੀਂ ਸਮੁੱਚੀ ਸਿੱਖ ਜਗਤ ਤੋਂ ਕਹਿੰਦੇ ਵੀ ਹਰ ਪਿੰਡ ਦੇ ਵਿੱਚੋਂ ਇੱਕ ਬੱਸ ਭਰ ਕੇ ਆਓ ਤਾਂ ਕਿ ਆਪਾਂ ਜਥੇਦਾਰ ਬਹਾਲ ਕਰਾਈਏ 27 ਤਰੀਕ ਨੂੰ।
ਪਰ ਪੱਟੀ ਸਾਹਿਬ, ਇੱਥੇ ਇੱਕ ਸਵਾਲ ਇਹ ਆ ਵੀ ਜੇ ਅਗਰ ਜਥੇਦਾਰ ਸਾਹਿਬ ਬਦਲੇ ਜਾਂਦੇ ਆ, ਹੁਣ ਜਿੱਦਾਂ ਜਥੇਦਾਰ ਗੜਗੱਜ ਨੇ ਜਿਹੜੇ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਨੇ ਤੇ ਕਾਰਜਕਾਰੀ ਜਥੇਦਾਰ ਇਹ ਅਕਾਲ ਤਖਤ ਸਾਹਿਬ ਦੇ ਵੀ ਨੇ, ਹੁਣ ਅਗਰ ਇਹਨਾਂ ਨੂੰ ਬਦਲਿਆ ਜਾਂਦਾ ਤਾਂ ਫੇਰ ਨਾ ਰੋਸ ਆ ਜਾਵੇ ਸੰਗਤ ਦੇ ਵਿੱਚ ਵੀ ਤੁਸੀਂ ਕਰ ਕੀ ਰਹੇ ਹੋ?
ਵੇਖੋ, ਇਹਨਾਂ ਨੂੰ ਬਦਲਣ ਦੀ ਬਜਾਏ ਇਹਨਾਂ ਨੂੰ ਦਮਦਮਾ ਸਾਹਿਬ ਭੇਜ ਦੇਣਗੇ, ਜਿਹੜੇ ਇੱਥੇ ਨੂੰ ਬਹਾਲ ਕਰ ਦੇਣਗੇ। ਹੁਣ ਗਿਆਨੀ ਹਰਪ੍ਰੀਤ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਆ ਗਿਆਨੀ ਸੁਲਤਾਨ ਸਿੰਘ ਦੀ ਤੇ ਗਿਆਨੀ ਰਘਬੀਰ ਸਿੰਘ ਦੀ। ਲੇਕਿਨ ਮੰਗ ਕਰਨ ਵਾਲੇ ਕਹਿੰਦੇ ਤਿੰਨੇ ਜਥੇਦਾਰ ਬਹਾਲ ਕਰੋ। ਜੇ ਇੱਕ ਵਾਰੀ ਜਥੇਦਾਰ ਬਹਾਲ ਹੋਏ ਤੇ ਗਾਂਹ ਕਿਸੇ ਦੀ ਹਿੰਮਤ ਨਹੀਂ ਪੈਣੀ ਇਸ ਤਰ੍ਹਾਂ ਜਲੀਲ ਕਰਕੇ ਜਥੇਦਾਰ ਨੂੰ ਤੁਸੀਂ ਜਲਾਓ, ਲਾਂਭੇ ਕਰੋ ਤੁਸੀਂ। ਹੋਣਾ ਵੀ ਨਹੀਂ ਚਾਹੀਦਾ ਸੰਦੀਪ ਜੀ। ਇਹ ਜਿਹੜੀ ਸਾਡੀ ਪ੍ਰਕਿਰਿਆ ਪੰਜ ਪ੍ਰਧਾਨੀ ਮਰਿਆਦਾ ਵਾਲੀ, ਉਹ ਅਪਣਾਈ ਜਾਣੀ ਚਾਹੀਦੀ ਹੈ। ਇਸ ਕਰਕੇ ਧਾਮੀ ਸਾਹਿਬ ਨੇ ਪਹਿਲਾਂ ਤੇ ਗੋਡੇ ਸੁਖਬੀਰ ਸਿੰਘ ਬਾਦਲ ਅੱਗੇ ਟੇਕੇ ਨੇ, ਹੁਣ ਇਸ ਪੰਜ ਮੈਂਬਰੀ ਕਮੇਟੀ ਅੱਗੇ ਵੀ ਟੇਕ ਦਿੱਤੇ ਤੇ ਪੰਜ ਮੈਂਬਰੀ ਕਮੇਟੀ ਨੇ ਸ਼ਰਤ ਇਹੋ ਹੀ ਰੱਖੀ ਹੈ ਕਿ ਜੋ ਅਕਾਲ ਤਖਤ ਤੋਂ ਹੁਕਮ ਹੋਇਆ ਉਹ ਇਨ ਬਿਨ ਲਾਗੂ ਕੀਤੇ ਜਾਣ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵਾਂ, ਇਹ ਇਯਾਲੀ ਜੀ ਆਪਣਾ ਇੱਕ ਸੁਪਨਾ ਵੇਖ ਰਿਹਾ ਵੀ ਜਿਹੜਾ ਨਵਾਂ ਅਕਾਲੀ ਦਲ ਬਣਨਾ ਵਾ ਉਹਨਾਂ ਨੂੰ ਸ਼ਾਇਦ ਪ੍ਰਧਾਨ ਬਣਾ ਦਿੱਤਾ ਜਾਵੇ, ਉਹਨਾਂ ਦਾੜ੍ਹੀ ਵੀ ਖੋਲ੍ਹ ਲਈ ਆ ਤੇ ਰੰਗਣ ਵੀ ਛੱਡ ਦਿੱਤੀ ਹੁਣ। ਇਸ ਕਰਕੇ ਪੋਸੀਬਿਲਿਟੀ ਕੁਝ ਵੀ ਹੋ ਸਕਦਾ, ਅਸੀਂ ਤੋਂ ਕੋਈ ਇਨਕਾਰ ਨਹੀਂ ਕਰ ਸਕਦੇ। ਇੱਕ ਅਕਾਲੀ ਦਲ ਹੋਰ ਦੀ ਬੁਨਿਆਦ ਰੱਖੀ ਗਈ ਆ। ਸੁਖਬੀਰ ਸਿੰਘ ਬਾਦਲ ਆਉਂਦੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਮਝੌਤਾ ਹੋ ਜਾਵੇ ਤੇ ਅਸੀਂ ਵੀ ਚਾਹੁੰਦੇ ਸਮਝੌਤਾ ਹੋ ਜਾਵੇ। ਜੇ ਸਮਝੌਤਾ ਹੋ ਗਿਆ ਤੇ ਫਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਮੰਤਰੀ ਨਹੀਂ ਬਣਨਗੇ, ਲੇਕਿਨ ਮੁੱਖ ਮੰਤਰੀ ਦੇ ਦਾਅਵੇਦਾਰ ਜ਼ਰੂਰ ਬਣਨਗੇ 2027 ਦੇ ਵਿੱਚ ਜੀ।
ਪਰ ਪੱਟੀ ਸਾਹਿਬ, ਜਿੱਦਾਂ ਨਵਾਂ ਅਕਾਲੀ ਦਲ ਤੁਸੀਂ ਕਹਿੰਦੇ ਹੋ ਬਣ ਸਕਦਾ ਜਾਂ ਇਹਨਾਂ ਦੀ ਸਹਿਮਤੀ ਹੋ ਸਕਦੀ ਆ, ਤੁਹਾਨੂੰ ਲੱਗਦਾ ਵੀ ਸਹਿਮਤੀ ਦੇ ਕੋਈ ਅਸਾਰ ਲਾਗੇ ਲਾਗੇ ਨਜ਼ਰ ਆਉਂਦੇ? ਕਿਉਂਕਿ ਜਦੋਂ ਇਹ ਹੁਣ ਪ੍ਰੈਸ ਕਾਨਫਰੰਸ ਕਰਦੇ ਆ ਤੇ ਹੁਣ ਤੇ ਸਿੱਧੇ ਹਮਲੇ ਹੁੰਦੇ ਆ, ਤੇ ਸਹਿਮਤੀ ਦੇ ਆਪਸ 'ਚ ਮੁੜ ਕੇ ਗੱਠਜੋੜ ਹੋ ਜਾਏ, ਜੱਫੀਆਂ ਪੈ ਜਾਣ, ਇਦਾਂ ਦੇ ਅਸਾਰ ਦਿਸਦੇ ਆ?
ਜਿਹੜੇ ਸਿਆਸੀ ਅੱਗੇ ਹੁੰਦੇ ਨਾ ਜੀ, ਪੰਜਾਬੀ 'ਚ ਇੱਕ ਲਫ਼ਜ਼ ਹੁੰਦਾ ਬੇਸ਼ਰਮ, ਇਹਨਾਂ ਵਾਸਤੇ ਅਸੀਂ ਵਰਤਣਾ ਨਹੀਂ ਚਾਹੁੰਦੇ ਵੈਸੇ, ਲੇਕਿਨ ਇਹਨਾਂ ਦੀ ਹਾਲਤ ਉਹੋ ਜਿਹੀ ਹੋਈ ਹੁੰਦੀ ਹੈ।
ਸਿਆਸਤ ਦੇ ਵਿੱਚ ਜਿਹੜਾ ਤੁਹਾਡਾ ਸਵੇਰ ਦਾ ਦੁਸ਼ਮਣ ਆ ਨਾ, ਸ਼ਾਮ ਦਾ ਦੋਸਤ ਆ। ਜਿਹੜਾ ਸ਼ਾਮ ਦਾ ਦੁਸ਼ਮਣ ਆ, ਉਹ ਸਵੇਰ ਦਾ ਦੋਸਤ ਆ। ਅੱਜ ਦੀ ਡੇਟ ਦੇ ਵਿੱਚ ਇਹ ਕਹਿ ਦਿੰਦੇ ਨੇ, ਵੇਖੋ ਜੀ ਤੁਹਾਡਾ ਵੀ ਫਲਾਣਾ ਕਾਂਗਰਸੀ ਹੈ, ਫਲਾਣਾ ਬੀਜੇਪੀ ਵਾਲਾ ਵਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਮੁੰਡਾ ਵੀ ਕਾਂਗਰਸੀ ਲਈ ਵਿਆਹਿਆ ਤੇ ਕੁੜੀ ਵੀ ਕਾਂਗਰਸੀ ਲਈ ਵਿਆਹੀ ਹੈ। ਇਸ ਕਰਕੇ ਕਾਂਗਰਸੀ ਕੌਣ ਹੋਏ? ਇਸੇ ਕਰਕੇ ਅੱਜ ਦੀ ਡੇਟ ਦੇ ਵਿੱਚ ਵੇਖੋ, ਪੰਜਾਬ ਸਰਕਾਰ ਦੀ ਜੇ ਆਪਾਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਨੂੰ ਚੱਲਣ ਕਿਉਂ ਨਹੀਂ ਦਿੰਦੇ? ਇਹ ਰਜਵਾੜੇ ਤੇ ਮਹਾਰਾਜੇ ਆਪਸ ਵਿੱਚ ਰਿਸ਼ਤੇਦਾਰ ਨੇ, ਇਹ ਵੀ ਉਦੋਂ ਮਿਲ ਕੇ ਚਲਾਉਂਦੇ ਵੀ ਭਾਈ ਜੇ ਸਰਕਾਰ ਤੁਹਾਡੀ ਬਣ ਗਈ ਤੇ ਗੱਲ ਕੋਈ ਨਹੀਂ, ਤੁਸੀਂ ਮੌਜਾਂ ਲੈ ਲਓ 5 ਸਾਲ ਤੇ 5 ਸਾਲ ਅਸੀਂ ਲੈ ਲਾਂਗੇ ਅਸੀਂ। ਇਹ ਪਹਿਲੀ ਵਾਰੀ ਹੋਇਆ ਕਿ ਕੋਈ ਗਰੀਬ ਕਿਸਾਨ ਦਾ ਪੁੱਤ ਜਿਹੜਾ ਉਹ ਮੁੱਖ ਮੰਤਰੀ ਬਣਿਆ ਵਾ, ਔਰ ਉਹਨੂੰ ਵੀ ਲਾਹੁਣ ਵਾਸਤੇ ਸਰਗਰਮੀਆਂ ਬਹੁਤ ਤੇਜ਼ ਨੇ। ਜੇ ਅੱਜ ਕੁੰਵਰ ਵਿਜੇ ਪ੍ਰਤਾਪ ਵਰਗਾ ਬੰਦਾ ਇੰਨੀ ਗੱਲ ਕਹਿੰਦਾ ਵੀ ਮੁੱਖ ਮੰਤਰੀ ਮੈਨੂੰ ਫਸਾਉਣ ਲਈ ਮੇਰੇ ਖਾਤੇ ਖੰਗਾਲ ਰਿਹਾ ਵਾ, ਤੇ ਨਾਲ ਉਹ ਕੁੰਵਰ ਮੰਗ ਕਰਦਾ ਵੀ ਇਹਨੂੰ ਬਦਲਿਆ ਜਾਵੇ, ਪੰਜਾਬ ਦੇ ਹਾਲਾਤ ਦਿਨ ਪ੍ਰਤੀ ਖਰਾਬ ਹੋ ਰਹੇ ਨੇ, ਤੇ ਕੇਜਰੀਵਾਲ ਸਾਹਿਬ ਦੀ ਸਿਫਤ ਕਰਦਾ ਵਾ। ਇੱਥੋਂ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਗੱਲ ਕਿਹੜੇ ਪਾਸੇ ਜਾਂਦੀ ਹੈ। ਇਸ ਕਰਕੇ ਨਾ ਸਿਆਸੀ ਆਗੂਆਂ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ, ਇਹਨਾਂ ਦਾ ਦੀਨ ਮਜ਼ਹਬ ਸਿਰਫ ਕੁਰਸੀ ਹੁੰਦਾ, ਇਹਦੋਂ ਵੱਧ ਕੁਛ ਨਹੀਂ ਜੀ। ਜੀ।
ਅੱਛਾ ਪੱਟੀ ਸਾਹਿਬ, ਉਹ ਹਿਮਾਚਲ ਵਾਲਾ ਮੁੱਦਾ ਕਾਫੀ ਵੱਧ ਗਿਆ। ਅੱਜ ਹਰਿਆਣਾ ਦੇ ਸ਼ਹਿਰ ਅੰਬਾਲਾ ਦੇ ਵਿੱਚ ਵੀ ਪੰਜਾਬ ਦੀਆਂ ਬੱਸਾਂ ਰੋਕ ਲਈਆਂ ਤੇ ਉੱਥੇ ਭਾਰਤ ਮਾਤਾ ਦੇ ਸਟਿੱਕਰ ਜਿਹੜੇ ਆ ਉਹ ਲਾ ਦਿੱਤੇ। ਇਹ ਹੁਣ ਗੱਲ ਗਾਂਹ ਦੀ ਗਾਂਹ ਵਧੀ ਜਾਂਦੀ ਹੈ।
ਨਹੀਂ ਵੇਖੋ, ਭਾਰਤ ਮਾਤਾ ਸਟਿੱਕਰ ਲਾਉਣ ਤੋਂ ਰੋਕਦਾ ਕੌਣ ਕਿਸੇ ਨੂੰ? ਲੱਗਣੇ ਚਾਹੀਦੇ, ਅਸੀਂ ਕਹਿੰਦੇ ਫਿਰ ਕਿਉਂ ਲਾ ਦਿਓ ਤੇ ਤੁਸੀਂ। ਗੱਲ ਤੇ ਹਰਿਆਣੇ ਦੀ ਸੀ, ਹਿਮਾਚਲ ਦੀ ਸੀਗੀ। ਹਿਮਾਚਲ ਦੇ ਅਮਨ ਸੂਦ ਦੀ ਅੱਜ ਫਿਰ ਉੱਥੇ ਡੀਸੀ ਨੇ ਚੰਗੀ ਰੇਲ ਬਣਾਈ। ਉਹਨੇ ਇਹਨੂੰ ਗੱਲ ਕਹੀ ਵੀ ਮੈਨੂੰ ਇਹ ਦੱਸ ਵੀ ਤੂੰ ਮੰਗ ਪੱਤਰ ਦੇਣ ਆਇਆ ਵਾ, ਵੀ ਤੈਨੂੰ ਕੀ ਅਧਿਕਾਰ ਸੀ ਕਿਸੇ ਨੂੰ ਰੋਕਣ ਦਾ? ਜੇ ਤੂੰ ਰੋਕਣਾ ਸੀ ਤੂੰ ਪੁਲਿਸ ਨੂੰ ਇਨਫੋਰਮ ਕਰ ਦੂੰ, ਪੁਲਿਸ ਆਪਣੀ ਕਾਰਵਾਈ ਕਰਦੀ ਵੀ ਆਹ ਗਲਤ ਹੋ ਰਿਹਾ ਜੀ, ਫੇਰ ਤੇ ਗੱਲ ਬਣ ਜਾਂਦੀ। ਆਹ ਜਿਹੜਾ ਰਫੜ ਤੂੰ ਪਾਇਆ ਹੁਣ ਨਿਬੇੜਨਾ ਕਿਹਨੇ ਆ, ਨਿਬੜਨਾ ਕਿੱਦਾਂ ਵਾ? ਇਸ ਕਰਕੇ ਭਾਰਤ ਮਾਤਾ ਦੀ ਜੈ ਦੇ ਉੱਤੇ ਤੁਸੀਂ ਇੱਕ ਨਹੀਂ, ਤੁਸੀਂ ਉਹਦੇ ਟਾਇਰਾਂ ਤੇ ਵੀ ਪੋਸਟਰ ਲਾ ਦਿਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਲੇਕਿਨ ਇਤਰਾਜ਼ ਚੁੱਕ ਲਿਆ ਜੀ ਉੱਤੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਤੋਂ ਡਰ ਕਿਉਂ ਲੱਗਦਾ ਵਾ? ਉਹਨਾਂ ਉੱਤੇ ਕੋਈ ਟਿੱਪਣੀ ਕਰਦੇ ਹੋ, ਕਿਸੇ ਦਾ ਕੋਈ ਇਸ਼ਟ ਹੋਵੇ, ਕਿਸੇ ਦਾ ਕੋਈ ਪ੍ਰੇਰਨਾ ਸਰੋਤ ਹੋਵੇ, ਸਾਨੂੰ ਕੀ ਫਰਕ ਪੈਂਦਾ ਉਹਦੇ ਵਿੱਚ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਇਤਿਹਾਸ ਭਰਪੂਰ ਜਾਣਕਾਰੀ ਸਾਂਝੀ ਕੀਤੀ।
ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।